ਸਤਿਕਾਰਯੋਗ ਸਾਥੀਓ, 11 ਜੁਲਾਈ 1990 ਨੂੰ ਇੱਕ ਮਹਾਨ ਦੇਸ਼ ਭਗਤ, ਆਜ਼ਾਦੀ ਘੁਲਾਟੀਏ ਦੀ ਮੌਤ ਹੋਈ ਸੀ, ਸਦੀਵੀ ਵਿਛੋੜਾ ਹੋਇਆ ਸੀ। ਇਹ ਦੇਸ਼ ਭਗਤ ਕੌਣ ਸੀ? ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰਾਂ ਦਾ ਨਜ਼ਦੀਕੀ ਸਾਥੀ ਪੰਡਤ ਕਿਸ਼ੋਰੀ ਲਾਲ। ਪੰਡਤ ਕਿਸ਼ੋਰੀ ਲਾਲ, ਜਿਨ੍ਹਾਂ ਦਾ ਜਨਮ ਪਿੰਡ ਧਰਮਪੁਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੋਇਆ ਤੇ ਇਹਨਾਂ ਦੇ ਪਿਤਾ ਜੀ ਦਾ ਨਾਂ ਸੀ ਰਘਵੀਰ ਦੱਤ ਸ਼ਰਮਾ, ਜਾਂ ਪੂਰਾ ਨਾਂ ਸੀ ਉਹਨਾਂ ਦਾ ਪੰਡਤ ਰਘਵੀਰ ਦੱਤ ਸ਼ਾਸਤਰੀ ਕਹਿ ਕੇ ਜਾਣਿਆ ਜਾਂਦੇ ਸੀਗੇ। ਸ਼ਾਸਤਰੀ ਜੀ ਜਿਹੜੇ ਸੀਗੇ, ਰਘਵੀਰ ਦੱਤ ਸ਼ਾਸਤਰੀ ਜੀ, ਉਹ ਸੰਸਕ੍ਰਿਤ ਦੇ ਸਰਕਾਰੀ ਸਕੂਲ ਦੇ ਅਧਿਆਪਕ ਵੀ ਸੀਗੇ ਤੇ ਸੰਸਕ੍ਰਿਤ ਦੇ ਵਿਦਵਾਨ ਸੀ। ਪਰਿਵਾਰ ਕਿਉਂਕਿ ਦੇਸ਼ ਭਗਤਾਂ ਦੇ ਰੰਗਣ ਵਿੱਚ ਰੰਗਿਆ ਹੋਇਆ ਸੀਗਾ ਤੇ ਇਹੋ ਜਿਹੇ ਪਰਿਵਾਰ ਜਿਹੜੇ ਅੰਗਰੇਜ਼ਾਂ ਦੇ ਵਿਰੁੱਧ ਅੰਦੋਲਨਾਂ ਦੇ ਵਿੱਚ ਭਾਗ ਲੈਂਦੇ ਸੀ ਉਹਨਾਂ ਦਿਨਾਂ ਦੇ ਵਿੱਚ, ਤਾਂ ਕੁਦਰਤੀ ਤੌਰ ਤੇ ਸਰਕਾਰਾਂ ਉਹਨਾਂ ਨੂੰ ਕੋਈ ਨਾ ਕੋਈ ਸਜ਼ਾ ਦਿੰਦੀਆਂ ਰਹਿੰਦੀਆਂ ਸੀ। ਤਾਂ ਰਘਵੀਰ ਦੱਤ ਸ਼ਰਮਾ ਜੀ, ਸ਼ਾਸਤਰੀ ਜੀ ਦਾ ਬਦਲੀ ਕਰਕੇ ਉਹਨਾਂ ਨੂੰ ਮੁਲਤਾਨ ਵਾਲੇ ਪਾਸੇ ਸਿੰਧਮ ਦੇ ਇਲਾਕੇ ਦੇ ਵਿੱਚ ਉੱਥੇ ਬਦਲ ਦਿੱਤਾ ਗਿਆ। ਤਾਂ ਕੁਦਰਤੀ ਸੀਗੇ ਕਿ ਜਿਹੜਾ ਬੱਚਾ ਸੀ ਉਹਨਾਂ ਦਾ ਕਿਸ਼ੋਰੀ ਲਾਲ, ਜਿਨ੍ਹਾਂ ਨੂੰ ਅਸੀਂ ਹੁਣ ਸਤਿਕਾਰ ਨਾਲ ਪੰਡਿਤ ਕਿਸ਼ੋਰੀ ਲਾਲ ਕਹਿੰਦੇ ਆ, ਉਹ ਵੀ ਆਪਣੇ ਪਿਤਾ ਜੀ ਦੇ ਨਾਲ, ਸ਼ਾਸਤਰੀ ਜੀ ਦੇ ਨਾਲ ਉੱਥੇ ਸਿੰਧਮ ਚਲਾ ਗਿਆ ਤੇ ਉੱਥੇ ਕੋਇਟਾ, ਜਿਹੜਾ ਹੁਣ ਪਾਕਿਸਤਾਨ ਦੇ ਵਿੱਚ ਹੈ ਇਲਾਕਾ, ਕੋਇਟਾ ਤੋਂ ਉਹਨਾਂ ਨੇ 10ਵੀਂ ਪਾਸ ਕੀਤੀ। 10ਵੀਂ ਪਾਸ ਕਰਕੇ ਫਿਰ ਉਹਨਾਂ ਨੇ DAV college Lahore, Pakistan ਦੇ ਵਿੱਚ ਜਿਹੜਾ ਇਲਾਕਾ ਹੁਣ, ਉੱਥੇ ਦਾਖਲਾ ਲੈ ਲਿਆ। ਤੇ ਭਗਤ ਸਿੰਘ ਹੋਰੇ ਉਹਨਾਂ ਹੀ ਕਾਲਜਾਂ ਦੇ ਵਿੱਚ ਪੜ੍ਹਦੇ ਸੀਗੇ ਤੇ ਆਪਣੀਆਂ ਸਰਗਰਮੀਆਂ ਕਰ ਰਹੇ ਸੀਗੇ ਤੇ ਉਹ ਵਿਦਿਆਰਥੀਆਂ ਦੇ ਵੱਡੇ ਲੀਡਰ ਸੀ ਉਹਨਾਂ ਦਿਨਾਂ ਦੇ ਵਿੱਚ ਤੇ ਅੰਗਰੇਜ਼ਾਂ ਦੇ ਵਿਰੁੱਧ ਉਹ ਲਗਾਤਾਰ ਆਪਣੀਆਂ ਸਰਗਰਮੀਆਂ ਕਰ ਰਹੇ ਸੀਗੇ। ਤਾਂ ਪੰਡਿਤ ਕਿਸ਼ੋਰੀ ਲਾਲ ਨੇ ਜਾ ਕੇ ਜਦੋਂ ਭਗਤ ਸਿੰਘ ਨਾਲ ਉਹਨਾਂ ਦਾ ਮੇਲ ਹੋਇਆ, ਉਹਨਾਂ ਨੇ ਭਗਤ ਸਿੰਘ ਨੂੰ ਕਿਹਾ ਕਿ ਮੈਨੂੰ ਵੀ ਤੁਸੀਂ ਆਪਣੀ ਜਥੇਬੰਦੀ ਦੇ ਵਿੱਚ, ਜਿਹੜੀ ਨੌਜਵਾਨ ਭਾਰਤ ਸਭਾ ਸੀ ਉਸ ਵੇਲੇ, ਤੇ ਉਹਨਾਂ ਨੇ ਬਾਅਦ ਦੇ ਵਿੱਚ ਇੱਕ ਹੋਰ ਸੰਗਠਨ ਬਣਾਇਆ ਜਿਹਨੂੰ HSRA ਕਹਿੰਦੇ ਨੇ, ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਆਰਮੀ। ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਮੈਨੂੰ ਤੁਸੀਂ ਸ਼ਾਮਲ ਕਰ ਲਓ ਆਪਣੀਆਂ ਜਥੇਬੰਦੀਆਂ ਦੇ ਵਿੱਚ। ਤਾਂ ਭਗਤ ਸਿੰਘ ਨੇ ਪੰਡਿਤ ਕਿਸ਼ੋਰੀ ਲਾਲ ਨੂੰ ਕਿਹਾ ਸੀ ਕਿ ਕਿਸ਼ੋਰੀ ਲਾਲ, ਤੂੰ ਹਲੇ ਛੋਟਾ ਹੈ, ਤੂੰ ਪੜ੍ਹ ਲੈ, ਇਹਨਾਂ ਅੰਦੋਲਨਾਂ ਦੇ ਵਿੱਚੋਂ ਤੈਥੋਂ ਚੱਲਿਆ ਨਹੀਂ ਜਾਣਾ। ਤਾਂ ਪੰਡਿਤ ਕਿਸ਼ੋਰੀ ਲਾਲ ਸੀਗੇ ਜਿਹੜੇ ਇੰਨੇ ਦ੍ਰਿੜ ਇਰਾਦੇ ਦੇ ਸੀ, ਪੱਕੇ ਇਰਾਦੇ ਦੇ ਸੀ, ਉਹਨਾਂ ਨੇ ਕਿਹਾ ਕਿ ਸਰਦਾਰ ਭਗਤ ਸਿੰਘ, ਮੈਨੂੰ ਪਤਾ ਮੈਂ ਛੋਟਾ ਤੁਹਾਡੇ ਨਾਲੋਂ, ਪਰ ਤੁਸੀਂ ਵੱਡੇ ਹੋ। ਪਰ ਜਿਹੜੇ ਉਹ ਕਹਿੰਦੇ ਬਿਲਡਿੰਗ ਬਣਾਉਣੀ ਹੋਵੇ, ਪੰਡਿਤ ਕਿਸ਼ੋਰੀ ਲਾਲ ਨੇ ਕਿਹਾ ਕਿ ਜਦੋਂ ਕੋਈ ਬਿਲਡਿੰਗ ਬਣਾਉਂਦਾ ਹੈ ਤਾਂ ਉਹਦੇ ਵਿੱਚ ਜਿੱਥੇ ਵੱਡੀਆਂ ਇੱਟਾਂ ਦੀ, ਸਾਬਤ ਇੱਟਾਂ ਦੀ ਲੋੜ ਪੈਂਦੀ ਹੈ, ਉੱਥੇ ਛੋਟੇ-ਛੋਟੇ ਰੋੜਿਆਂ ਦੀ ਵੀ ਲੋੜ ਪੈਂਦੀ ਹੁੰਦੀ ਹੈ। ਮੈਂ ਛੋਟਾ ਸਹੀ, ਰੋੜਾ ਸਹੀ, ਛੋਟਾ ਜਿਹਾ, ਤੇ ਮੈਨੂੰ ਤੁਸੀਂ ਨਿੱਕਾ ਜਿਹਾ ਰੋੜਾ ਸਮਝ ਕੇ ਕਿਤੇ ਫਿੱਟ ਕਰ ਲਓ ਆਪਣੀ ਜਥੇਬੰਦੀ ਦੇ ਵਿੱਚ, ਮੈਂ ਤੁਹਾਡੇ ਕਿਸੇ ਨਾ ਕਿਸੇ ਕੰਮ ਆ ਜਾਵਾਂਗਾ ਜਥੇਬੰਦੀ ਦੇ। ਤਾਂ ਭਗਤ ਸਿੰਘ ਹੋਰਾਂ ਨੇ ਉਹਨਾਂ ਦੇ ਵਿਚਾਰ ਸੁਣ ਕੇ ਉਹਨਾਂ ਨੂੰ ਆਪਣੀ ਜਥੇਬੰਦੀ ਦੇ ਵਿੱਚ ਸ਼ਾਮਲ ਕਰ ਲਿਆ ਸੀ। ਤੇ ਇੰਨਾ ਭਗਤ ਸਿੰਘ ਹੋਰਾਂ ਦਾ ਇਹ ਵਿਸ਼ਵਾਸ ਪਾਤਰ ਬਣ ਗਿਆ ਸੀ ਕਿ ਜਿਹੜੇ ਫਿਰ ਉਹਨਾਂ ਦੇ ਗੁਪਤ ਟਿਕਾਣੇ ਹੁੰਦੇ ਸੀ ਲਾਹੌਰ ਦੇ ਵਿੱਚ, ਜਿਹੜੇ ਜਿੱਥੇ ਦੇਸ਼ ਭਗਤ ਲੁਕਿਆ ਕਰਦੇ ਸੀਗੇ, ਮੁਜ਼ੰਗ ਰੋਡ ਦੇ ਉੱਤੇ, ਜਿਹਨੂੰ ਮੁਜ਼ੰਗ ਰੋਡ ਨਹੀਂ, ਮੁਜ਼ੰਗ ਹਾਊਸ, ਮੁਜ਼ੰਗ ਹਾਊਸ ਸੀ ਜਿਹੜਾ ਗੁਪਤ ਟਿਕਾਣਾ ਸੀਗਾ ਕ੍ਰਾਂਤੀਕਾਰੀਆਂ ਦਾ, ਤੇ ਕਸ਼ਮੀਰ ਬਿਲਡਿੰਗ ਲਾਹੌਰ ਦੇ ਵਿੱਚ, ਇਹਨਾਂ ਦੋਨੋਂ ਗੁਪਤ ਟਿਕਾਣਿਆਂ ਦਾ ਜਿਹੜਾ ਫਿਰ ਇੰਚਾਰਜ ਸੀ, ਉਹ ਪੰਡਿਤ ਕਿਸ਼ੋਰੀ ਲਾਲ ਹੋਇਆ ਕਰਦਾ ਸੀਗਾ। ਤੇ ਪੰਡਿਤ ਕਿਸ਼ੋਰੀ ਲਾਲ ਜਿਹੜਾ ਸੀਗਾ, ਬਹੁਤ ਚੰਗਾ ਨਿਸ਼ਾਨਚੀ ਵੀ ਸੀ, ਹਥਿਆਰ ਚਲਾਉਣ ਦਾ ਮਾਹਰ ਬਣ ਗਿਆ ਸੀ, ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀਗਾ ਤੇ ਇਹਦੇ ਨਾਲ ਹੀ ਉਹ ਸਾਰੀਆਂ ਸਰਗਰਮੀਆਂ ਦੇ ਵਿੱਚ ਭਾਗ ਲੈਂਦਾ। ਤੇ ਜਦੋਂ ਸਾਂਡਰਸ ਦਾ ਕਤਲ ਹੋਇਆ ਤਾਂ ਫਿਰ ਉੱਥੋਂ ਜਦੋਂ ਕੱਢਣਾ ਸੀ ਇਹਨਾਂ ਨੂੰ ਸਾਰਿਆਂ ਨੂੰ, ਭਗਤ ਸਿੰਘ ਹੋਰਾਂ ਨੂੰ ਤੇ ਪੰਡਿਤ ਚੰਦਰ ਸ਼ੇਖਰ ਆਜ਼ਾਦ, ਜਿਨ੍ਹਾਂ ਨੂੰ ਚੰਦਰ ਸ਼ੇਖਰ ਤਿਵਾੜੀ ਕਰਕੇ ਵੀ ਜਾਣਿਆ ਜਾਂਦਾ ਹੈ, ਉਹ ਚੰਦਰ ਸ਼ੇਖਰ ਆਜ਼ਾਦ ਨੂੰ ਲਾਹੌਰ ਤੋਂ ਕੱਢ ਕੇ ਮੇਰਠ, ਯੂਪੀ ਦੇ ਵਿੱਚ ਪਹੁੰਚਾਉਣ ਵਾਲਾ ਬੰਦਾ ਸੀ ਜਿਹੜਾ, ਉਹ ਪੰਡਿਤ ਕਿਸ਼ੋਰੀ ਲਾਲ ਸੀ। ਤਾਂ ਪੰਡਿਤ ਕਿਸ਼ੋਰੀ ਲਾਲ ਹੋਰਾਂ ਨੇ ਲਗਾਤਾਰ ਇਹਨਾਂ ਦੇਸ਼ ਭਗਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਦੋਂ ਲਗਾਤਾਰ ਸਰਗਰਮੀਆਂ ਕੀਤੀਆਂ, ਤਾਂ ਫਿਰ ਕੀ ਸੀਗਾ ਕਿ ਕਸ਼ਮੀਰ ਬਿਲਡਿੰਗ ਸੀ ਜਿਹੜੀ ਤੇ ਮੁਜ਼ੰਗ ਹਾਊਸ ਸੀ ਜਿਹੜਾ, ਉਹਦੇ ਉੱਤੇ ਛਾਪਾ ਪਿਆ ਤੇ ਛਾਪਾ ਪੈਣ ਤੋਂ ਬਾਅਦ ਇਹਨਾਂ ਦੇਸ਼ ਭਗਤਾਂ ਦੀਆਂ, ਨੌਜਵਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ। ਤੇ ਗ੍ਰਿਫਤਾਰ ਹੋਏ ਜਿਹੜੇ ਉਸ ਵੇਲੇ ਇਕੱਠੇ ਜਿਹੜੇ ਗ੍ਰਿਫਤਾਰ ਹੋਏ, ਉਹਨਾਂ ਦੇ ਵਿੱਚ ਇੱਕ ਜੈ ਗੋਪਾਲ ਸੀ, ਜਿਹੜਾ ਬਾਅਦ ਦੇ ਵਿੱਚ ਭਗਤ ਸਿੰਘ ਹੋਰਾਂ ਦੇ ਉੱਤੇ ਵਾਅਦਾ ਮਾਫ ਗਵਾਹ ਵੀ ਬਣਿਆ ਤੇ ਜਿਹਨੇ ਸਾਂਡਰਸ ਦੇ ਕਤਲ ਦੇ ਵਿੱਚ ਰੋਲ ਨਿਭਾਇਆ ਸੀ। ਉਹ ਸਾਈਕਲ ਦੀ ਚੈਨ ਚੜ੍ਹਾਉਣ ਦੇ ਬਹਾਨੇ ਜਿਹਨੇ ਇਸ਼ਾਰਾ ਕਰਨਾ ਸੀ, ਉਹ ਜੈ ਗੋਪਾਲ ਸੀ, ਉਹਦੀ ਗ੍ਰਿਫਤਾਰੀ ਵੀ ਹੋ ਗਈ। ਤੇ ਸੁਖਦੇਵ, ਜਿਹੜਾ 23 ਮਾਰਚ 1931 ਵਾਲੇ ਦਿਨ ਲਾਹੌਰ ਜੇਲ੍ਹ ਦੇ ਵਿੱਚ ਭਗਤ ਸਿੰਘ ਦੇ ਨਾਲ ਫਾਂਸੀ ਚੜ੍ਹਿਆ, ਉਹਦੀ ਗ੍ਰਿਫਤਾਰੀ ਵੀ ਹੋਈ ਤੇ ਪੰਡਿਤ ਕਿਸ਼ੋਰੀ ਲਾਲ ਹੋਰਾਂ ਦੀ ਗ੍ਰਿਫਤਾਰੀ ਵੀ ਹੋ ਗਈ। ਤੇ ਜਦੋਂ ਗ੍ਰਿਫਤਾਰੀ ਹੋ ਗਈ, ਇਹਨਾਂ ਦੇ ਉੱਤੇ ਮੁਕੱਦਮੇ ਚੱਲੇ। ਮੁਕੱਦਮਾ 25 ਸਾਥੀਆਂ ਸਮੇਤ ਪੰਡਿਤ ਕਿਸ਼ੋਰੀ ਲਾਲ ਦੇ ਉੱਤੇ ਲਗਾਤਾਰ ਜਿਹੜਾ ਮੁਕੱਦਮਾ ਚੱਲਿਆ ਤੇ ਇਹਨਾਂ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ। ਤੇ ਜੇਲ੍ਹਾਂ ਦੇ ਵਿੱਚ ਤਸੀਹੇ ਕਿੰਨੇ ਦਿੱਤੇ ਜਾਂਦੇ ਸੀ ਉਹਨਾਂ ਦਿਨਾਂ 'ਚ, ਇਹ ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਤੁਸੀਂ ਸਾਰੇ ਸਾਥੀ ਜਾਣਦੇ ਹੋ ਸੂਝਵਾਨ ਕਿ ਅੰਗਰੇਜ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਇਹੋ ਜਿਹੇ ਦੇਸ਼ ਭਗਤਾਂ ਨੂੰ ਕਿਵੇਂ ਸਰੀਰਕ ਤੌਰ ਤੇ ਤਸੀਹੇ ਦਿੱਤੇ ਜਾਂਦੇ ਸੀ, ਕਿਵੇਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਾਣੀ ਮੌਤ ਨਾਲੋਂ ਵੀ ਬਦਤਰ ਹਾਲਤਾਂ ਦੇ ਵਿੱਚ ਉੱਥੇ ਰੱਖਿਆ ਜਾਂਦਾ ਸੀਗਾ। ਤਾਂ ਪੰਡਿਤ ਕਿਸ਼ੋਰੀ ਲਾਲ ਨੇ ਉਹ ਸਾਰੇ ਤਸੀਹੇ ਝੱਲੇ ਤੇ ਪੂਰੇ 25 ਸਾਲ ਲਗਾਤਾਰ ਅੰਗਰੇਜ਼ਾਂ ਦੀ ਜੇਲ੍ਹ ਤੇ ਉਸ ਤੋਂ ਬਾਅਦ ਆਜ਼ਾਦੀ ਤੋਂ ਬਾਅਦ ਵੀ ਜਿਹੜੀ ਸੀਗੀ ਉਹ ਦੇਸੀ ਹਾਕਮਾਂ ਦੀ ਜੇਲ੍ਹਾਂ 'ਚ ਵੀ ਉਹਨੇ ਤਸੀਹੇ ਝੱਲੇ। ਤੇ ਇਹ 25 ਸਾਲ ਲਗਾਤਾਰ ਉਹਨਾਂ ਨੇ ਜੇਲ੍ਹਾਂ ਕੱਟੀਆਂ, ਦੇਸੀ ਤੇ ਵਿਦੇਸ਼ੀ। ਤੇ ਅੰਗਰੇਜ਼ਾਂ ਦੀ ਸਰਕਾਰ ਨੇ ਜਦੋਂ ਮੁਕੱਦਮੇ ਚਲਾਏ, ਫੈਸਲਾ ਹੋਇਆ ਤਾਂ ਕਈਆਂ ਨੂੰ ਫਾਂਸੀ ਹੋਈ, ਪਰ ਪੰਡਿਤ ਕਿਸ਼ੋਰੀ ਲਾਲ ਕਿਉਂਕਿ ਨਾਬਾਲਗ ਸੀ, ਨਾਬਾਲਗ ਹੋਣ ਕਰਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਤਾਂ ਨਹੀਂ ਹੋਈ ਤੇ ਇਹਨਾਂ ਨੂੰ ਉਮਰ ਕੈਦ ਕਰ ਦਿੱਤੀ ਗਈ ਤੇ ਉਮਰ ਕੈਦ ਇਹਨਾਂ ਨੇ ਭੁਗਤੀ ਹੈ। ਤੇ ਲਗਾਤਾਰ ਇਹ 25 ਸਾਲ ਮੈਂ ਦੱਸਿਆ ਇਹਨਾਂ ਨੇ ਅੰਗਰੇਜ਼ਾਂ ਦੀ ਤੇ ਹਿੰਦੁਸਤਾਨ ਦੀ ਜੇਲ੍ਹ ਹੈ ਜਿਹੜੀ ਉਹ ਭੁਗਤੀ ਹੈਗੀ। ਤੇ ਇਸ ਤੋਂ ਬਾਅਦ ਫਿਰ ਉਹ ਜੇਲ੍ਹ ਦੇ ਵਿੱਚ ਅਧਿਐਨ ਬਹੁਤ ਕਰਦੇ ਸੀ। ਭਗਤ ਸਿੰਘ ਹੋਰੀਂ ਜਿਹੜੀ ਲਾਈਨ ਦੇ ਰਹੇ ਸੀਗੇ ਕਿ ਕ੍ਰਾਂਤੀਕਾਰੀ ਕਿਤਾਬਾਂ ਦਾ ਅਧਿਐਨ ਕਰਨਾ, ਤਾਂ ਪੰਡਿਤ ਕਿਸ਼ੋਰੀ ਲਾਲ ਨੇ ਵੀ ਅੰਦਰ ਰਹਿ ਕੇ ਕ੍ਰਾਂਤੀਕਾਰੀ ਕਿਤਾਬਾਂ ਦਾ, ਮਾਰਕਸਵਾਦ ਦਾ ਅਧਿਐਨ ਕੀਤਾ ਤੇ ਅੰਦਰ ਜੇਲ੍ਹ ਦੇ ਵਿੱਚ ਉਹ ਪੂਰੇ ਮਾਰਕਸਵਾਦੀ ਸੋਚ ਦੇ ਧਾਰਨੀ ਬਣ ਗਏ। ਤੇ ਜੇਲ੍ਹ ਦੇ ਵਿੱਚੋਂ ਜਦੋਂ ਉਹ ਰਿਹਾ ਹੋਏ, ਰਿਹਾ ਹੋ ਕੇ ਫਿਰ ਉਹ ਸਿੱਧੇ ਕਮਿਊਨਿਸਟ ਪਾਰਟੀ ਦੇ ਦਫ਼ਤਰ ਦੇ ਵਿੱਚ ਚਲੇ ਗਏ ਤੇ ਕਮਿਊਨਿਸਟ ਪਾਰਟੀ ਦੇ ਮੈਂਬਰ ਬਣ ਗਏ। ਤੇ ਕਮਿਊਨਿਸਟ ਪਾਰਟੀ ਦਾ ਜਿਹੜਾ ਇੱਕ ਵਿੰਗ ਹੈ AITUC, ਜਿਹਨੂੰ All India Trade Union Congress ਅਸੀਂ ਕਹਿੰਦੇ ਆ, ਉਹਦੇ ਇਹ ਸੂਬੇ ਦੇ ਲੀਡਰ ਬਣੇ, ਵੱਡੇ ਲੀਡਰ ਬਣੇ। ਉਸ ਤੋਂ ਬਾਅਦ ਜਦੋਂ ਕਮਿਊਨਿਸਟ ਪਾਰਟੀ ਦੇ ਵਿੱਚ ਫੁੱਟ ਪੈਂਦੀ ਹੈ ਤਾਂ ਫਿਰ ਇਹ CITU, Central Indian Trade Union ਦੇ ਵਿੱਚ ਚਲੇ ਗਏ ਔਰ ਸੀਟੂ ਦੇ ਸੂਬੇ ਦੇ ਆਗੂ ਬਣੇ, ਬੁਲਾਰੇ ਬਣੇ। ਤੇ CPM ਜਿਹੜੀ ਸੀ ਇਹਨਾਂ ਦੀ ਪਾਰਟੀ ਸੀ, CPIM ਜਿਹਨੂੰ ਅਸੀਂ ਕਹਿੰਦੇ ਆ, ਤੇ ਉਹਦੇ ਇਹ ਮੈਂਬਰ ਬਣੇ, ਸੂਬੇ ਦੇ ਆਗੂ ਬਣੇ। ਔਰ ਉਸ ਤੋਂ ਇਲਾਵਾ ਦੇਸ਼ ਭਗਤ ਯਾਦਗਾਰ ਹਾਲ ਜਿਹੜੀ ਜਲੰਧਰ ਕਮੇਟੀ ਬਣੀ ਹੋਈ ਹੈ ਦੇਸ਼ ਭਗਤਾਂ ਦੀ, ਅੱਜ ਵੀ ਜਿੱਥੇ 1 ਨਵੰਬਰ ਨੂੰ ਮੇਲਾ ਲੱਗਦਾ ਦੇਸ਼ ਭਗਤਾਂ ਦੀ ਯਾਦ ਦੇ ਵਿੱਚ, ਗਦਰੀ ਬਾਬਿਆਂ ਦੀ ਯਾਦ ਦੇ ਵਿੱਚ, ਉਸ ਕਮੇਟੀ ਦੇ ਇਹ ਖਜ਼ਾਨਚੀ ਰਹੇ ਲੰਬਾ ਸਮਾਂ ਤੇ ਲਗਾਤਾਰ ਸੇਵਾ ਕਰਦੇ ਰਹੇ। ਤੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹ ਯੋਧਾ ਸੀ ਜਿਹੜਾ ਸ਼ਹੀਦ ਭਗਤ ਸਿੰਘ ਹੋਰਾਂ ਦਾ ਨਜ਼ਦੀਕੀ ਸਾਥੀ ਸੀਗਾ, ਇਹ ਫਿਰ 11 ਜੁਲਾਈ ਨੂੰ 1990 ਵਾਲੇ ਦਿਨ ਇੱਕ ਦੁਰਘਟਨਾ ਦੇ ਦੌਰਾਨ, ਇੱਕ ਐਕਸੀਡੈਂਟ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ ਜਲੰਧਰ ਦੇ ਇੱਕ ਹਸਪਤਾਲ ਦੇ ਵਿੱਚ। ਉੱਥੇ ਇਹਨਾਂ ਨੇ ਆਖਰੀ ਸਾਹ ਲਏ ਸੀ। ਤਾਂ ਉਹਨਾਂ ਦੀ ਬਰਸੀ ਦੇ ਉੱਤੇ ਮੈਂ ਉਹਨਾਂ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਂਟ ਕਰਦਾ, ਉੱਥੇ ਤੁਹਾਨੂੰ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਦੇਸ਼ ਭਗਤਾਂ ਨੂੰ ਹਮੇਸ਼ਾ ਸਾਨੂੰ ਆਪਣੇ ਦਿਲਾਂ ਦੇ ਵਿੱਚ ਯਾਦ ਰੱਖਣਾ ਚਾਹੀਦਾ ਹੈ, ਜਿੰਦਾ ਰੱਖਣਾ ਚਾਹੀਦਾ ਹੈ ਤੇ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਇਹ ਪ੍ਰਚਾਰ ਕਰ ਦਿਆ ਕਰੋ ਤੁਸੀਂ, ਤਾਂ ਜੋ ਇਹਨਾਂ ਦੇਸ਼ ਭਗਤਾਂ ਦੇ ਵੱਲੋਂ ਜਗਾਈ ਹੋਈ ਜਿਹੜੀ ਜੋਤ ਹੈ ਉਹ ਮੱਧਮ ਨਾ ਪਵੇ, ਉਹ ਲਗਾਤਾਰ ਜਗਦੀ ਰਹੇ, ਇਹ ਪ੍ਰਚਾਰ ਹੁੰਦਾ ਰਹੇ। ਇੰਨੀ ਬੇਨਤੀ ਨਾਲ ਮੈਂ ਫੇਰ ਤੁਹਾਡਾ ਧੰਨਵਾਦ ਕਰਦਾ ਹੋਇਆ, ਪੰਡਿਤ ਕਿਸ਼ੋਰੀ ਲਾਲ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ ਆਪਣੀ ਗੱਲ ਬੰਦ ਕਰਦਾ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਇਹਦੇ ਨਾਲ ਹੀ ਮੈਂ ਇੱਕ ਹੋਰ ਜ਼ਿਕਰ ਕਰਨਾ ਚਾਹੁੰਦਾ, ਜਿਹੜੀ ਖਾਸ ਗੱਲ ਮੈਥੋਂ ਰਹਿ ਗਈ ਹੈ, ਉਹ ਇਹ ਸੀ ਕਿ 7 ਅਗਸਤ 1957 ਨੂੰ ਜਥਾ ਗਿਆ ਸੀਗਾ ਇੱਕ ਪੁਰਤਗਾਲੀਆਂ ਤੋਂ ਗੋਆ ਨੂੰ ਆਜ਼ਾਦ ਕਰਾਉਣ ਗਿਆ। ਉੱਥੇ ਮੀਂਹ ਵਾਂਗੂ ਗੋਲੀਆਂ ਵਰ੍ਹੀਆਂ ਸੀ ਤੇ ਉਸ ਜਥੇ ਦੇ ਵਿੱਚ ਪੰਡਿਤ ਕਿਸ਼ੋਰੀ ਲਾਲ ਵੀ ਸ਼ਾਮਲ ਸੀਗੇ ਤੇ ਸ਼ਹੀਦ ਕਰਨੈਲ ਸਿੰਘ ਈਸੜੂ ਜਿਹੜੇ ਕਿ ਟੀਚਰ ਸੀਗੇ, ਉਹ ਵੀ ਗਏ ਸੀ ਇਸ ਜਥੇ ਦੇ ਵਿੱਚ, ਆਗੂ ਸੀਗੇ ਇਸ ਜਥੇ ਦੇ। ਤਾਂ ਅੱਗੋਂ ਪੁਰਤਗਾਲੀਆਂ ਨੇ ਫਿਰ ਮੀਂਹ ਵਾਂਗੂ ਗੋਲੀਆਂ ਇਹਨਾਂ ਦੇ ਉੱਤੇ, ਜਥੇ ਦੇ ਉੱਤੇ ਵਰ੍ਹਾਈਆਂ। ਤਾਂ ਜਦੋਂ ਇਹਨਾਂ ਦੇ ਉੱਤੇ ਗੋਲੀਆਂ ਚੱਲੀਆਂ ਤਾਂ ਪੰਡਿਤ ਕਿਸ਼ੋਰੀ ਲਾਲ ਦੇ ਉੱਤੇ ਸੀ ਜਿਹੜੇ ਕਰਨੈਲ ਸਿੰਘ ਈਸੜੂ, ਇਹਨਾਂ ਦੇ ਉੱਤੇ ਲੇਟ ਗਏ।
ਕਿਸ਼ੋਰੀ ਲਾਲ ਜੀ ਤਾਂ ਬਚ ਗਏ, ਪਰ ਕਰਨੈਲ ਸਿੰਘ ਈਸੜੂ ਨੂੰ ਗੋਲੀਆਂ ਲੱਗੀਆਂ ਤੇ ਉਹ ਸ਼ਹੀਦ ਹੋ ਗਏ ਸੀ ਉੱਥੇ। ਇਹ ਵੀ ਇੱਕ ਅਹਿਮ ਘਟਨਾ ਸੀ ਕਿ ਪੁਰਤਗਾਲੀ 1957 ਦੇ ਵਿੱਚ ਇਹ ਆਜ਼ਾਦੀ ਮਿਲਦੀ ਹੈ, ਕਿਉਂਕਿ 47 ਚ ਬਾਕੀ ਤਾਂ ਅੰਗਰੇਜ਼ ਅਸੀਂ ਕੱਢ ਲਏ ਸੀ, ਪਰ ਇਹ ਪੁਰਤਗਾਲੀਆਂ ਦੇ ਕਬਜ਼ੇ ਹੇਠ ਸੀਗਾ ਗੋਆ ਸੀ ਜਿਹੜਾ, ਤੇ ਇਹਨਾਂ ਨੂੰ ਆਜ਼ਾਦ ਕਰਾਉਣ ਵਾਲੇ ਜਥੇ ਦੇ ਵਿੱਚ ਵੀ ਪੰਡਿਤ ਕਿਸ਼ੋਰੀ ਲਾਲ ਸ਼ਾਮਲ ਸੀ। ਤਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਅਸੀਂ ਯਾਦ ਕਰਦੇ ਹਾਂ ਅੱਜ ਤੇ ਉਹਨਾਂ ਦੇ ਪਾਏ ਰਾਹਾਂ ਦੇ ਉੱਤੇ ਚੱਲਣ ਦਾ ਅਹਿਦ ਵੀ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।